ਜੈ ਹਿੰਦ। ਜਿਸ ਤਰ੍ਹਾਂ ਆਪ ਸਭ ਨੂੰ ਪਤਾ ਹੈ ਕਿ ਮਿਤੀ 7/5/2025 ਨੂੰ ਦਿਨ ਬੁੱਧਵਾਰ ਅੱਜ ਸ਼ਾਮ ਨੂੰ ਇੱਕ ਸਾਇਰਨ ਵਜਾਇਆ ਜਾ ਰਿਹਾ ਹੈ, ਜੋ ਹਵਾਈ ਹਮਲੇ ਦਾ ਪ੍ਰਤੀਕ ਹੋਵੇਗਾ। ਜੇਕਰ ਐਸਾ ਸਾਇਰਨ ਕੱਲ ਜਾਂ ਇਸ ਤੋਂ ਬਾਅਦ ਵੀ ਵੱਜਦਾ ਹੈ ਤੇ ਜੋ ਵੀ ਵਿਅਕਤੀ ਉੱਚੀਆਂ ਇਮਾਰਤਾਂ ਦੇ ਵਿੱਚ ਹਨ, ਆਰਾਮ ਦੇ ਨਾਲ ਹਫੜਾ ਦਫੜੀ ਮਚਾਉਣ ਦੀ ਲੋੜ ਨਹੀਂ, ਨੀਚੇ ਆ ਕੇ ਦਰਖਤਾਂ ਦੇ ਹੇਠਾਂ ਜਾਂ ਜਿਹੜੀ ਖਾਲੀ ਜਗ੍ਹਾ ਹੈ ਉਹਦੇ ਹੇਠਾਂ ਆ ਕੇ ਆਰਾਮ ਦੇ ਨਾਲ ਲੇਟ ਸਕਦੇ ਹਨ। ਜਿਨ੍ਹਾਂ ਕੋਲ ਕੋਈ ਛੱਤ ਨਹੀਂ ਹੈ, ਉਹ ਦਰਖਤਾਂ ਦੇ ਨੀਚੇ ਵੀ ਆ ਕੇ ਲੇਟ ਸਕਦੇ ਹਨ। ਜੇਕਰ ਕੋਈ ਇਮਾਰਤ ਵਿੱਚ ਹੈ ਤੇ ਉਸ ਦੇ ਨੇੜੇ ਕੋਈ ਸ਼ੀਸ਼ਾ ਹੈ ਤੇ ਪਲੀਜ਼ ਸ਼ੀਸ਼ੇ ਤੋਂ ਦੂਰ ਹੋ ਕੇ ਖੜੇ ਹੋਇਆ ਜਾਵੇ। ਘਰ ਦੇ ਵਿੱਚ ਗੈਸ ਸਿਲੰਡਰ ਤੇ ਬਿਜਲੀ ਦੇ ਜਿਹੜੇ ਕਨੈਕਸ਼ਨ, ਪਲੀਜ਼ ਸਾਰੇ ਉਹ ਉਸ ਸਮੇਂ ਬੰਦ ਕੀਤੇ ਜਾਣ। ਐਂਬੂਲੈਂਸ ਅਤੇ ਅੱਗ ਬੁਝਾਉਣ ਵਾਲੀਆਂ ਗੱਡੀਆਂ ਨੂੰ ਸੜਕ ਦੇ ਉੱਪਰ ਚੱਲਣ ਲਈ ਪਰਮ ਅਗੇਤ ਜਿਹੜੀ ਹੈ ਦਿੱਤੀ ਜਾਵੇ। ਸਾਇਰਨ ਸਿਵਲ ਡਿਫੈਂਸ ਅਭਿਆਸ ਵਜੋਂ ਹੀ ਵਜਾਇਆ ਜਾਵੇਗਾ ਤਾਂ ਜੋ ਉਹਨਾਂ ਦੀ ਸਾਊਂਡ ਚੈੱਕ ਕੀਤੀ ਜਾ ਸਕੇ। ਇਸ ਦੌਰਾਨ ਕਿਸੇ ਘਬਰਾਉਣ ਦੀ ਕੋਈ ਲੋੜ ਨਹੀਂ ਹੈ। 8 ਵਜੇ ਇਸੇ ਤਰ੍ਹਾਂ ਅਭਿਆਸ ਕੀਤਾ ਜਾਵੇਗਾ। ਬਲੈਕ ਆਊਟ ਦੌਰਾਨ ਸ਼ਹਿਰ ਦੇ ਵਿੱਚ ਪੂਰੀ ਤਰ੍ਹਾਂ ਜਿਹੜੀਆਂ ਲਾਈਟਾਂ ਹਨ ਉਹ ਬੰਦ ਕੀਤੀਆਂ ਜਾਣਗੀਆਂ। ਅਗਰ ਕਿਸੇ ਦੇ ਘਰ ਦੇ ਵਿੱਚ ਕੋਈ ਸੀਸੀਟੀਵੀ ਕੈਮਰੇ ਵੀ ਲੱਗੇ ਹਨ ਤੇ ਪਲੀਜ਼ ਉਹਦੀਆਂ ਵੀ ਲਾਈਟਾਂ ਜਿਹੜੀਆਂ ਬੰਦ ਕੀਤੀਆਂ ਜਾਣ। ਘਰ ਦੇ ਵਿੱਚ ਇਨਵਰਟਰ ਜਾਂ ਜਨਰੇਟਰ ਲੱਗੇ ਹਨ, ਉਹਨਾਂ ਨੂੰ ਵੀ ਬੰਦ ਕੀਤਾ ਜਾਵੇ। ਅਗਰ ਆਪ ਜੀ ਨੂੰ ਐਮਰਜੈਂਸੀ ਹਾਲਤ ਵਿੱਚ ਕੋਈ ਛੋਟੀ ਲਾਈਟ ਘਰ ਵਿੱਚ ਬਹੁਤ ਜ਼ਰੂਰੀ ਜਲਾ ਕੇ ਰੱਖਣੀ ਬਣਦੀ ਹੈ ਤਾਂ ਘਰ ਦੇ ਜਿਹੜੇ ਸ਼ੀਸ਼ੇ ਹਨ ਉਹਨਾਂ ਦੇ ਅੱਗੇ ਪਰਦਾ ਜਿਹੜਾ ਕੀਤਾ ਜਾ ਸਕੇ ਤਾਂ ਜੋ ਪੂਰੀ ਤਰ੍ਹਾਂ ਹਨੇਰਾ ਹੋਵੇ। ਇਸੇ ਦੌਰਾਨ ਜੋ ਉਹ ਸਾਇਰਨ ਵੱਜਣ ਦੇ ਦੌਰਾਨ ਜਿਹੜੇ ਵਹੀਕਲ ਰੋਡ ਦੇ ਉੱਪਰ ਹੋਣਗੇ, ਉਹ ਵਹੀਕਲ ਪਲੀਜ਼ ਇੱਕਦਮ ਰੋਡ ਨੂੰ ਛੱਡ ਕੇ ਤੇ ਰੋਡ ਦੇ ਸੱਜੇ ਖੱਬੇ ਜਿਸ ਸਾਈਡ ਤੇ ਆ ਰਹੇ ਆ, ਉਹ ਜਿਹੜੇ ਵਹੀਕਲ ਹੈ ਉਹਨਾਂ ਦੀਆਂ ਲਾਈਟਾਂ ਨੂੰ ਬੰਦ ਕਰਕੇ ਆਰਾਮ ਦੇ ਨਾਲ ਖੜੇ ਹੋ ਜਾਣਗੇ। ਇਸ ਕਰਕੇ ਆਪ ਸਭ ਨੂੰ, ਪੂਰੇ ਹਿੰਦੁਸਤਾਨ ਵਾਸੀਆਂ ਨੂੰ ਬੜੇ ਅਦਬ ਤੇ ਸਤਿਕਾਰ ਨਾਲ ਪੰਜਾਬ ਪੁਲਿਸ ਤੇ ਸਾਰੀਆਂ ਫੋਰਸਾਂ ਵੱਲੋਂ ਬੜੀ ਇੱਕ ਅਪੀਲ ਹੈ, ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਇਸ ਮਿਸ਼ਨ ਦੇ ਵਿੱਚ ਪੁਲਿਸ ਦਾ ਪੂਰਾ ਜਿਹੜਾ ਪ੍ਰਸ਼ਾਸਨ ਦਾ ਦਿਲ ਖੋਲ੍ਹ ਕੇ ਸਾਥ ਜਿਹੜਾ ਦਿੱਤਾ ਜਾਵੇ। ਬਿਲਕੁਲ ਕਿਸੇ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਪੂਰੀ ਹਿੰਦੁਸਤਾਨ ਦੀ ਫੋਰਸ, ਪੰਜਾਬ ਪੁਲਿਸ, ਸਾਰੀਆਂ ਫੌਜਾਂ ਆਪ ਜੀ ਦੇ ਨਾਲ ਹਨ। ਬਿਲਕੁਲ ਕਿਸੇ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਔਰ ਖਾਸ ਕਰ ਇਸ ਸਮੇਂ ਦੇ ਵਿੱਚ ਲੋਕਾਂ ਵੱਲੋਂ ਕਈ ਤਰ੍ਹਾਂ ਦੀਆਂ ਅਫਵਾਹਾਂ ਜਿਹੜੀਆਂ ਫੈਲਾਈਆਂ ਜਾ ਸਕਦੀਆਂ ਹਨ। ਆਪ ਜੀ ਨੂੰ ਅਗਰ ਕੋਈ ਵੀ ਇਹਦੇ ਬਾਰੇ ਜਾਣਕਾਰੀ ਚਾਹੁੰਦੀ ਹੈ, ਮਾਨਯੋਗ ਐਸਐਸਪੀ Hoshiarpur ਜੀ ਨਾਲ, ਮਾਨਯੋਗ ਡੀਸੀ ਸਾਹਿਬ ਜੀ Hoshiarpur ਜੀ ਦਫ਼ਤਰ ਦੇ ਨਾਲ ਤੁਸੀਂ ਕੰਟੈਕਟ ਕਰਕੇ ਉਹ ਜੋ ਆਪ ਜੀ ਦੀ ਸ਼ੰਕਾ ਹੈ ਆਪ ਜੀ ਦੂਰ ਕਰ ਸਕਦੇ ਹੋ। ਅਫਵਾਹਾਂ ਤੋਂ ਬਚਿਆ ਜਾਵੇ। ਅਫਵਾਹਾਂ ਜਿਹੜੇ ਫੈਲਾ ਰਹੇ ਹਨ ਉਹਨਾਂ ਨੂੰ ਵੀ ਬੜੇ ਅਦਬ ਤੇ ਸਤਿਕਾਰ ਨਾਲ ਬੇਨਤੀ ਹੈ ਕਿ ਪਲੀਜ਼ ਕੋਈ ਐਸੀ ਅਫਵਾਹ ਨਾ ਫੈਲਾਈ ਜਾਵੇ ਤਾਂ ਜੋ ਜਨਤਾ ਵਿੱਚ ਸਹਿਮ ਦਾ ਕਾਰਨ ਬਣੇ। ਜੈ ਹਿੰਦ, thank you.